ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਆਪਾਂ ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਦੂਜਾ ਸੂਆ ਐਚ ਐਫ ਨਸਲ ਦੀ ਬੈੜ ਲੈ ਕੇ ਆਏ ਆ। ਅੱਠਾਂ ਨੌਆਂ ਦਿਨਾਂ ਦੀ ਸੂਈ ਵੀ, ਤੇਰਾਂ ਲੀਟਰ ਬਾਈਆਂ ਦਾ ਬੌਲਾ ਲਾ ਲਓ, ਦੁੱਧ ਲਾ ਲਓ, ਤਿਆਰ ਆ। ਤੋਰ ਕੇ ਦਿਖਾਵਾਂਗੇ, ਰੇਟ ਵੀਡੀਓ 'ਚ ਹੋਊਗਾ, ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇਵਾਂਗੇ। ਧਾਰਾਂ ਮਾਰਨੀਆਂ ਬਾਈ ਇਹਦੀਆਂ ਕਿ ਨਹੀਂ?
ਨਾ ਨਾ ਨਾ, ਤਾਰਾਂ ਸਹੀ ਹੈ, ਤਾਰਾਂ ਅਗਲਾ ਆਪਦਾ ਚੋਕ ਕੇ ਲੈ ਜਾ, ਚੋਕ ਕੇ ਲੈ ਜਾ।
ਚਲ ਕੋਈ ਠੀਕ ਆ, ਉਹਦਾ ਚੋ ਕੇ ਲੈ ਜਾ ਭਾਵੇਂ ਦੋ ਟਾਈਮ। ਠੀਕ ਆ ਵੀਰੇ, ਆਇਆ ਵੀਰੇ। ਹੋਰ ਬਾਈ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਇਹਦੀ ਵੀਰੇ ਦੱਸੀ ਡਿਟੇਲ ਕੀ ਹੈਗੀ ਮਾੜੀ ਜੀ।
ਦੂਜੇ ਸੂਏ ਸੂਈ ਹੈ ਜੀ, ਦਸ ਕੁ ਦਿਨਾਂ ਦੀ ਸੂਈ ਵੀ ਹੈ ਇਹ।
ਠੀਕ ਆ ਬਾਈ, ਠੀਕ ਆ ਬਾਈ, ਪੂਰੀ
ਠੰਡੀ ਸੀਲ ਆ, ਪੂਰੀ ਠੰਡੀ ਸੀਲ ਆ। ਦੋ ਡੰਗ ਚੋ ਕੇ ਲੈ ਜਾ, ਤਿੰਨ ਡੰਗ, ਬਾਰਾਂ ਤੇਰਾਂ ਲੀਟਰ ਦੁੱਧ ਆ। ਲੈ ਪੂਰੀ ਪੂਰੀ ਸੀਲ ਆ ਠੰਡੀ।
ਹਾਂ ਠੀਕ ਆ। ਆ ਦੇਖ ਲੈ ਪੂਰੀ ਚੰਗੀ ਆ। ਕਰੋ ਥਣ ਥੁਣ ਨੇੜ ਤੋਂ ਚੈੱਕ ਇਹਦੇ, ਪੂਰੇ ਚੰਗੇ। ਕੱਢ ਲਾ ਫਿਰ ਇਹਨੂੰ ਬਾਹਰ ਨੂੰ। ਦੁੱਧ ਕਿੰਨਾ ਕੱਢ ਦੂ ਗੋਰੇ ਹੁਣ ਕਿੰਨਾ ਗਾ?
ਦੁੱਧ ਹੁਣ ਹੋਊ ਜੀ ਤੇਰਾਂ ਲੀਟਰ, ਬਾਰਾਂ ਤੇਰਾਂ ਲੀਟਰ ਹੈਗਾ, ਪੰਦਰਾਂ ਲੀਟਰ ਕੱਢ ਦੋ।
ਤੇ ਵਾ ਕੱਢ ਦੇ ਭਾਵੇਂ ਜ਼ਿਆਦਾ, ਆਪਾਂ ਪੰਦਰਾਂ ਕੁ ਕਹਿ ਦਿਆਂਗੇ।
ਹਾਂ ਪੰਦਰਾਂ ਕਹੇ, ਐਵੇਂ ਆਪਾਂ ਹਾਂ ਐਵੇਂ ਗੱਪ ਮਾਰਦਾ ਅਗਲਾ ਕਹਿੰਦਾ ਵੀਹ ਜੀ ਦੇ ਦੂ, ਤੀਹ ਦੇ ਦੂ, ਐਵੇਂ ਕੀ ਫਾਇਦਾ।
ਨਹੀਂ ਐਵੇਂ ਕੀ ਫਾਇਦਾ ਵੀਹ ਵਾਲਾ, ਕੋਈ ਫਾਇਦਾ ਨਹੀਂ ਵੀਰੇ। ਜਿਹੜੀ ਹਾਂ ਜਿਹੜੀ ਗੱਲ ਆ ਫੇਸ ਕੁਆਲਿਟੀ ਕਰ ਲਓ ਚੈੱਕ, ਜਿਹੜੀ ਗੱਲ ਆਪਾਂ ਨੂੰ ਦੇਣੀ ਆ ਜੇ ਉਹ ਫਿਰ ਨਾ ਐਂ ਹੁੰਦਾ ਵੀਰੇ।
ਬੈਠ ਦੂਜਾ ਸੂਆ
ਆ ਕਰੋ ਚੈੱਕ, ਪੂਰੀ ਚੰਗੀ ਵੱਡੇ ਕੱਦ ਕਾਠ ਦੀ ਆ। ਸਮਾਈ ਚੋਂ ਮੈਨੂੰ ਲੱਗਦਾ ਘੱਟ ਆ ਥੋੜੀ ਜੀ ਸਮਾਈ, ਬੇਸਮਾਈ ਆ।
ਬੇਸਮਾਈ ਜੋ ਨਮਾਉਣ ਨਮੂਣ ਵਾਲੀ ਆ।
ਹਜੇ ਲੇਟੀ ਲੂਟੀ ਤਾਂ ਨਹੀਂ ਕੋਈ ਸ਼ੁਰੂ ਕੀਤੀ?
ਨਾ ਨਾ, ਇਹ ਤਾਂ ਨਮਾਉਣ ਧਮਾਉਣ ਵਾਲਾ ਤੈਨੂੰ ਪਤਾ ਲਿਬੜੀ ਪਈ ਆ।
ਆ ਤਾਂ ਰੋਤੀ ਇਹੋ ਜੀ ਆ ਚੱਕੋ।
ਹੂੰ ਹਾਂ ਜੀ, ਜੂਰ ਦੀ ਗਾਰੰਟੀ ਆ।
ਜੇਰ ਜੂਰ ਦੀ ਓਕੇ ਆ ਬਾਈ? ਜੇਰ ਜੂਰ ਦੀ ਗਾਰੰਟੀ ਆ, ਠੀਕ ਆ। ਆ ਕਰਿਓ ਚੈੱਕ ਫੇਰ ਮਾੜਾ ਦਵਾਈ ਕਿਹੜਾ ਆ, ਫੇਰ ਦੇਖ ਲਓ ਤੋਰਾ ਤਾਰਾ ਇਹਦਾ ਕਰ ਲਓ ਚੈੱਕ, ਕਰ ਲਿਓ ਬਾਈ ਨਾਲ ਸੰਪਰਕ।
ਹੂੰ ਲਓ ਆ ਜਾ।
ਨੰਬਰ ਗੋਰੇ ਕਿੰਨਾ ਆਪਣਾ?
ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਛਿਆਨਵੇਂ ਨੌ ਸੌ ਇਕੱਤੀ, ਠੀਕ ਆ।
ਹਾਂਜੀ ਹਾਂ, ਦੂਜਾ ਸੂਆ ਬੈੜ।
ਆਹ ਦੇਖੋ ਵੀਰੇ ਸਮਾਰ ਕੇ, ਪੂਰੀ ਚੰਗੀ। ਦੂਜਾ ਸੂਆ, ਤੇਰਾਂ ਲੀਟਰ ਦੁੱਧ ਤਿਆਰ, ਪੰਦਰਾਂ ਕੱਢ ਦੂ ਲਾਸਟ।
ਹਾਂ ਹਾਂ ਹਾਂ,
ਪੂਰੀ ਚੰਗੀ ਬੈੜ, ਪਿੰਡ ਨੈਣੇ ਵਾਲਾ, ਭਦੌੜ ਦੇ ਨਜ਼ਦੀਕ। ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਧੰਨਵਾਦ।
ਮੁੱਲ ਵੀ ਬਾਕੀ ਮੁੱਲ ਵੀ ਮੁੱਲ ਵੀ ਪਾ ਦੇ।
ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਮੁੱਲ ਦੱਸੀ ਗੋਰੇ ਵੀਰੇ ਕੀ ਆ?
ਮੁੱਲ ਇਹਦਾ ਸੰਤਾਲੀ ਹਜ਼ਾਰ ਰੁਪਏ।
ਸੰਤਾਲੀ ਤੇ ਮਾਨਤਾਨ ਮੌਕੇ ਤੇ ਕਰਦੇ।
ਹਾਂ ਮਾਨਤਾਨ ਕਰਦੇ ਆ ਬਸ।
ਠੀਕ ਆ ਵੀਰੇ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ ਦੂਜਾ ਸੂਆ ਬੈੜ ਆ ਬਾਕੀ।